ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਉੱਪਰ। ਤੇ ਜਿੰਨੇ ਵੀ ਕਿਸਾਨ ਵੀਰ ਇਸ ਵੀਡੀਓ ਦੇ ਉੱਪਰ ਨਵੇਂ ਨੇ, ਨਵੇਂ ਵੀਡੀਓ ਦੇਖ ਰਹੇ ਨੇ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਦਾ ਬਟਨ ਵੀ ਜ਼ਰੂਰ ਦਬਾ ਲਿਓ, ਤਾਂ ਕਿ ਤੁਹਾਨੂੰ ਪਸ਼ੂਆਂ ਨਾਲ ਰਿਲੇਟਡ ਹੋਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਤੇ ਅੱਜ ਦੀ ਜੋ ਵੀਡੀਓ, ਇਸ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਆਪਾਂ ਜਿਸ ਤਰ੍ਹਾਂ ਦੇਸੀ ਨੁਕਤੇ ਦੱਸਦੇ ਹਾਂ ਪਸ਼ੂਆਂ ਦੀਆਂ ਬਿਮਾਰੀਆਂ ਵਾਸਤੇ, ਦੁੱਧ ਵਧਾਉਣ ਵਾਸਤੇ, ਉਸੇ ਤਰ੍ਹਾਂ ਅੱਜ ਆਪਾਂ ਤੁਹਾਡੇ ਨਾਲ Vitamin -H ਦੀ ਗੱਲ ਕਰਾਂਗੇ। Vitamin -H ਜੋ ਪਸ਼ੂਆਂ ਨੂੰ ਆਪਾਂ ਦਿੰਦੇ ਹਾਂ, ਉਸ ਨੂੰ ਦੇਣ ਦਾ ਸਹੀ ਤਰੀਕਾ, ਕਿੰਨੀ ਡੋਜ਼ ਦੇਣੀ ਹੈ, ਕੀ ਫਾਇਦੇ ਨੇ, ਕੀ ਨੁਕਸਾਨ ਨੇ ਅਤੇ ਕਿਸ ਤਰ੍ਹਾਂ ਪਸ਼ੂਆਂ ਨੂੰ ਆਪਾਂ Vitamin -H ਦੇ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ Vitamin -H ਦੇ ਫਾਇਦੇ ਦੀ ਗੱਲ ਕਰਾਂਗੇ। ਜੋ Vitamin -H ਹੈ, ਅਗਰ ਇਸ ਨੂੰ ਸਹੀ ਤਰੀਕੇ ਨਾਲ ਸਹੀ ਮਾਤਰਾ ਦੇ ਵਿੱਚ ਪਸ਼ੂਆਂ ਨੂੰ ਦਿੱਤਾ ਜਾਵੇ ਤਾਂ ਇਹ ਪਸ਼ੂਆਂ ਦੀ ਜਿਹੜੀ ਦੁੱਧ ਦੀ ਗੁਣਵੱਤਾ ਉਸ ਨੂੰ ਵਧਾਉਂਦਾ ਹੈ, ਦੁੱਧ ਦੀ ਪ੍ਰੋਡਕਸ਼ਨ ਬਹੁਤ ਵਧੀਆ ਹੁੰਦੀ ਹੈ। ਪਸ਼ੂਆਂ ਨੂੰ ਥਨਾਲਾ ਰੋਗ ਜਿਹੜਾ ਹੁੰਦਾ, ਥਣਾਂ ਦਾ ਰੋਗ ਹੁੰਦਾ, ਥਣ ਖੜ੍ਹ ਜਾਂਦਾ ਜਾਂ ਦੁੱਧ ਨਹੀਂ ਦਿੰਦਾ, ਛਿੱਡੀਆਂ ਆਉਂਦੀਆਂ, ਉਹ ਵੀ ਉਸ ਤੋਂ ਵੀ ਬਚਤ ਕਰਦਾ। ਅਤੇ ਪਸ਼ੂਆਂ ਦੇ ਵਿੱਚ ਜੋ ਕਈ ਬਿਮਾਰੀਆਂ ਆ ਜਾਂਦੀਆਂ ਨੇ, ਉਸ ਤੋਂ ਵੀ ਇਹ ਬਚਾਅ ਕਰਦਾ। ਰੋਗਾਂ ਦੇ ਨਾਲ ਲੜਨ ਦੀ ਜਿਹੜੀ ਸ਼ਮਤਾ ਹੈ, ਉਸ ਨੂੰ ਵੀ ਪਸ਼ੂਆਂ ਦੇ ਅੰਦਰ ਇਹ ਵਧਾਉਂਦਾ ਅਤੇ ਪਸ਼ੂਆਂ ਦੇ ਲੀਵਰ ਦੇ ਉੱਪਰ ਵੀ ਇਹ ਲੀਵਰ ਟੋਨਿਕ ਦਾ ਕੰਮ ਕਰਦਾ ਹੈ। ਪਸ਼ੂਆਂ ਦੇ ਪੱਠੇ ਜੋ ਵੀ ਆਪਾਂ ਖਾਣ ਪੀਣ ਨੂੰ ਦਿੰਦੇ, ਵਧੀਆ ਹਜ਼ਮ ਹੁੰਦੇ ਨੇ। ਅਤੇ ਗੱਲ ਕਰਦੇ ਹਾਂ ਕਿ ਕਿੰਨੀ ਡੋਜ਼ ਦੇਣੀ ਚਾਹੀਦੀ ਹੈ। ਇਹ ਇਹ ਆਪਾਂ ਨੂੰ ਜੋ ਗਾਂ ਜਾਂ ਮੱਝ ਹੈ, ਉਸ ਨੂੰ ਪੱਚੀ ਤੋਂ ਤੀਹ ਐਮ ਐਲ ਮਿਲੀਲੀਟਰ ਦੇਣਾ ਚਾਹੀਦਾ। ਇਹ ਤੁਸੀਂ ਰਾਤ ਦੇ ਟਾਈਮ ਦੇ ਸਕਦੇ ਹੋ, ਪਾਣੀ ਜਦੋਂ ਪਸ਼ੂਆਂ ਨੇ ਪੱਠੇ ਖਾ ਲਏ, ਘੰਟਾ ਹੋ ਗਿਆ, ਪਾਣੀ ਪਿਆ ਲਿਆ, ਉਸ ਤੋਂ ਬਾਅਦ ਦੇ ਸਕਦੇ ਹੋ Vitamin -H. ਅਤੇ ਇਸ ਨੂੰ ਪਾਣੀ ਦੇ ਵਿੱਚ ਪਿਲਾ ਕੇ ਤੁਸੀਂ ਨਹੀਂ ਦੇਣਾ, ਪਾਣੀ ਪਿਲਾਉਣ ਤੋਂ ਇੱਕ ਘੰਟਾ ਬਾਅਦ ਤੁਸੀਂ ਇਹ ਦੇ ਸਕਦੇ ਹੋ। ਅਗਰ ਪਾਣੀ ਦੇ ਵਿੱਚ ਮਿਲਾ ਕੇ ਦਿਓਗੇ ਤਾਂ ਇਸ ਦੇ ਨੁਕਸਾਨ ਹੋਏਗਾ, ਕਿਉਂਕਿ ਕਈ ਵਿਟਾਮਿਨ ਇਸ ਵਿੱਚ ਇਸ ਤਰ੍ਹਾਂ ਦੇ ਹੁੰਦੇ ਨੇ ਜੋ ਪਾਣੀ ਦੇ ਵਿੱਚ ਨਹੀਂ ਘੁਲਦੇ ਅਤੇ ਜੋ ਪਸ਼ੂ ਦੇ ਲੀਵਰ ਉੱਪਰ ਜਾ ਕੇ ਜਮ੍ਹਾਂ ਹੋ ਜਾਂਦੇ ਨੇ, ਜਿਸ ਕਰਕੇ ਪਸ਼ੂਆਂ ਨੂੰ ਹਾਜ਼ਮੇ ਦੀ ਦਿੱਕਤ ਆ ਜਾਂਦੀ ਹੈ ਅਤੇ ਹੋਰ ਕਈ ਸਾਰੀਆਂ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਸਕਦਾ। Vitamin -H ਦੇ ਨਾਲ ਤੁਸੀਂ ਦੇਖੋਗੇ ਪਸ਼ੂ ਦੇ ਵਿੱਚ ਜੋ ਗੱਭਣ ਹੋਣ ਦੀ ਸ਼ਮਤਾ ਉਹ ਵੀ ਵੱਧ ਜਾਏਗੀ, ਪਸ਼ੂਆਂ ਦਾ ਜਿਹੜਾ ਥਣ ਵੀ ਵਧੀਆ ਹੋਣਗੇ ਅਤੇ ਇਹਨਾਂ ਦੀ ਜਿਹੜੀ ਰੋਗਾਂ ਨਾਲ ਲੜਨ ਦੀ ਲੜਨ ਦੀ ਸ਼ਮਤਾ ਵੀ ਵਧ ਜਿਹੜੀ ਸ਼ਮਤਾ ਉਹ ਵੀ ਵੱਧ ਜਾਏਗੀ, ਰੋਗ ਰੋਗ ਪ੍ਰਤੀਰੋਗ ਦੀ ਸ਼ਮਤਾ ਵਧੇਗੀ, ਪਸ਼ੂਆਂ ਦਾ ਆਡਰ ਲੇਵਾ ਵੀ ਵਧੀਆ ਹੋਏਗਾ।
ਰੋਗਾਂ ਦੇ ਨਾਲ ਲੜਨ ਦੀ
ਆਡਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਜੋ ਪਸ਼ੂਆਂ ਨੂੰ ਆਉਂਦੀ, ਇਸ ਦੇ ਨਾਲ ਨਹੀਂ ਆਏਗੀ। ਜੋ Vitamin -H ਹੈ, ਇਹ ਤੁਹਾਨੂੰ ਪਹਿਲਾਂ ਦੱਸ ਦਿੱਤਾ ਗਿਆ ਕਿ ਪਾਣੀ ਦੇ ਵਿੱਚ ਮਿਲਾ ਕੇ ਤੁਸੀਂ ਨਹੀਂ ਦੇਣਾ। ਜੇਕਰ ਤੁਸੀਂ ਛੋਟੇ ਬੱਚਿਆਂ ਨੂੰ ਦੇਣਾ ਚਾਹੁੰਦੇ ਹੋ, ਉਹ ਬੜੇ ਵਧੀਆ ਤਕੜੇ ਹੋ ਜਾਣਗੇ, ਉਹਨਾਂ ਦੀ ਜਿਹੜੀ ਡੋਜ਼ ਹੈ ਉਹ ਤੁਸੀਂ ਦਸ ਤੋਂ ਪੰਦਰਾਂ ਐਮ ਐਲ ਡੇਲੀ ਦੇ ਸਕਦੇ ਹੋ। ਉਹਨਾਂ ਨੂੰ ਵੀ ਪਾਣੀ ਦੇ ਵਿੱਚ ਘੋਲ ਕੇ ਨਹੀਂ ਦੇਣੀ ਹੈ, ਠੀਕ ਹੈ। ਅਤੇ ਮੱਝਾਂ ਨੂੰ ਵੀ ਤੁਹਾਨੂੰ ਦੱਸ ਦਿੱਤੀ ਗਈ ਹੈ, ਦੁਬਾਰਾ ਰਿਪੀਟ ਕਰ ਦਿੰਦੇ ਹਾਂ, ਪੱਚੀ ਤੋਂ ਤੀਹ ਐਮ ਐਲ ਹੀ ਦੇਣੀ ਹੈ ਤੁਸੀਂ ਇਹ ਡੋਜ਼, ਉਸ ਤੋਂ ਜ਼ਿਆਦਾ ਨਹੀਂ ਦੇਣੀ ਹੈ ਡੇਲੀ ਦੀ। ਅਤੇ ਇਸ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।